ਅੱਜ ਦੀ ਸਪੈਸ਼ਲ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਓਮਾਟੈਕਸ ਮਸਲੀਨ ਦੁਪੱਟਾ ਦੇ ਡਿਜ਼ਾਈਨ ਤੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਦੁਪੱਟੇ ਦਿਖਾਏ ਜਾਣਗੇ ਫੈਂਸੀ, ਤੇ ਕਾਫੀ ਗਾਹਕਾਂ ਦੀ ਡਿਮਾਂਡ ਸੀ ਇਹਨਾਂ ਦੁਪੱਟਿਆਂ ਦੀ। ਤੇ ਇਸ ਤੋਂ ਬਾਅਦ ਇਹ ਹੈਗਾ ਗਾ ਮਸਲੀਨ ਚੈੱਕ, ਇਹਦੀ ਵੀ ਬਹੁਤ ਡਿਮਾਂਡ ਸੀ, ਇਹ ਵੀ ਡਿਮਾਂਡ ਤੁਹਾਡੀ ਡਿਮਾਂਡ ਪੂਰੀ ਕੀਤੀ ਹੈ। 250-250 ਰੁਪਏ ਦੇ ਦੁਪੱਟੇ 2.5 ਮੀਟਰ ਦੇ ਪੈਣਗੇ। ਸਾਰੇ ਡਿਜ਼ਾਈਨ ਤੁਹਾਡੇ ਸਾਹਮਣੇ ਹਾਜ਼ਰ ਨੇ। ਆ ਹੈਗਾ ਔਰਗੰਜਾ ਲਾਈਨਿੰਗ, ਇਸ ਦੁਪੱਟੇ ਦੀ ਫੁੱਲ ਡਿਮਾਂਡ ਸੀਗੀ, ਇਹ ਵੀ 250 ਰੁਪਏ ਦੇ ਵਿੱਚ। ਸਾਰੇ ਫੈਂਸੀ ਦੁਪੱਟੇ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਇਆ। ਆਹ ਲਓ ਜੀ, ਇਹ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਤੇ ਇਸ ਦੁਪੱਟੇ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਮਸਲੀਨ ਟੈਬੀ ਲਾਈਨਿੰਗ। ਇਸ ਤੋਂ ਬਾਅਦ ਆ ਚਨੂਨ ਦੁਪੱਟਾ ਹੈਗਾ ਗਾ, ਇਹ ਵੀ ਤੁਹਾਡੀ ਡਿਮਾਂਡ ਤੇ ਆ ਚੁੱਕਿਆ ਹੈ। ਇੱਕ ਆ ਚੈੱਕ ਵਾਲੇ ਦੁਪੱਟੇ ਜਿਹੜੇ ਤੁਸੀਂ ਦੁਬਾਰੇ ਮੰਗ ਰਹੇ ਸੀ, ਇਹ ਵੀ ਆ ਗਏ ਨੇ। ਤੇ ਇਸ ਆ ਸ਼ਾਲ ਸੂਟ ਦਾ ਸਟਾਕ ਰਹਿ ਗਿਆ ਹੁਣ ਥੋੜਾ ਜਿਹਾ, ਨਿੱਲ ਹੋਣ ਵਾਲਾ ਗਾ। ਇਹ 300-300 ਰੁਪਏ ਦੇ ਵਿੱਚ ਕੱਢ ਚੁੱਕੇ ਆਂਗੇ ਸੂਟ, ਨਾਲ ਸ਼ਾਲ ਨੇ, ਡਿਜ਼ਾਈਨ ਸੋਹਣੇ, ਵੈਲਵਟ ਸ਼ਾਲ ਸੂਟ 300 ਰੁਪਏ ਦੇ ਵਿੱਚ। ਇਹਦਾ ਸਟਾਕ ਨਿੱਲ ਹੋ ਗਿਆ ਸਾਡੇ ਕੋਲੇ, ਥੋੜਾ ਜਿਹਾ ਰਹਿ ਗਿਆ ਇਹ ਮਾਲ ਤੇ ਇਹ 400 ਰੁਪਏ 'ਚ ਸੇਲ ਚੱਲ ਰਹੀ ਹੈ ਇਹਦੀ। ਮੋਟੇ ਕੱਪੜੇ ਦੀਆਂ ਬਹੁਤ ਭਾਰੀ ਰੇਟਾਂ ਦੇ ਵਿੱਚ ਸੇਲਾਂ ਲਾ ਚੁੱਕੇ ਆਂਗੇ ਕਿਉਂਕਿ ਮਾਲ ਸਾਰੇ ਨਿਬੜ ਰਹੇ ਨੇ, ਲਾਸਟ ਚਰਨਾਂ 'ਚ ਸਾਰੇ ਮਾਲ ਨੇ। ਆਹ ਲਓ, ਇਹ ਥੋੜਾ ਜਿਹਾ ਲੋਟ ਰਹਿ ਗਿਆ ਜੀ ਸਾਡੇ। ਆਹ ਸਟਾਕ ਸੀਗਾ ਜਿਹੜਾ ਸਾਡੇ ਕੋਲ ਸਾਹਿਬਾਂ ਦਾ, ਬਹੁਤ ਵੱਡਾ ਸਟਾਕ ਸੀਗਾ ਤੇ ਵੈਲਵਟ ਦੇ ਸ਼ਾਲਾਂ ਨਾਲ ਮਾਲ ਹੈਗਾ ਇਹ। ਇਹ ਅਸੀਂ ਹੁਣ ਬਸ ਲਾਸਟ ਚਰਨਾਂ ਦੇ ਵਿੱਚ ਹੈਗਾ, ਥੋੜਾ ਥੋੜਾ ਜਿਹਾ ਮਾਲ ਰਹਿੰਦਾ ਹੈਗਾ। ਇਹ ਤੁਹਾਨੂੰ ਬਹੁਤ ਹੀ ਮਿੱਠੇ ਰੇਟ 'ਚ ਲਾਵਾਂਗੇ। ਇਹਦਾ ਸੂਟ ਦਾ ਰੇਟ ਸਾਹਿਬਾਂ ਦਾ 1995 ਐਕਸ ਦੇ ਮਾਲ ਨੇ ਇਹ, ਲਗਭਗ 2200, 2300, 2400, 2500 ਵਾਲੇ ਸੂਟ ਤੁਹਾਨੂੰ ਪਹਿਲਾਂ ਵੀ ਸੇਲ 'ਚ ਕੱਢਿਆ 1200-1300 ਰੁਪਏ ਦੇ ਵਿੱਚ ਹੈ, ਹੁਣ 1000 ਰੁਪਏ ਦੀ ਸੇਲ ਚੱਲ ਰਹੀ ਸੀ। ਅੱਜ ਇਸ ਤੋਂ ਵੀ ਜ਼ਿਆਦਾ ਮਿੱਠਾ ਰੇਟ ਕਰ ਦਿੱਤਾ ਹੈਗਾ। ਅੱਜ ਤੁਹਾਨੂੰ ਜੇ ਦੋ ਤੁਸੀਂ ਸੂਟ ਲਵੋਗੇ, ਦੋ ਦੋ ਸੂਟ ਤੁਹਾਨੂੰ 1600 ਦੇ ਦੋ ਸੂਟ ਪੈਣਗੇ। ਆਹ ਲਓ ਸਟਾਕ ਦੇਖੋ, ਥੋੜਾ ਥੋੜਾ ਰਹਿ ਗਿਆ ਬਸ, ਇਹ ਲਾਸਟ ਚਰਨਾਂ ਦੇ ਵਿੱਚ ਮਾਲ ਹੈਗਾ ਗਾ। ਸਾਹਿਬਾਂ ਦਾ ਸ਼ਾਲ ਸੂਟ ਵੈਲਵਟ ਦਾ ਰੇਟ ਸਿਰਫ 1600 ਦੇ ਦੋ ਸੂਟ, ਦੋ ਹੀ ਮਿਲਣਗੇ। ਇੱਕ ਸੂਟ ਲਓਗੇ ਤਾਂ 1000 ਰੁਪਏ ਦਾ ਹੀ ਲੱਗੂਗਾ। ਇਸ ਤੋਂ ਬਾਅਦ ਤੁਹਾਨੂੰ ਏਕੇ ਟੈਕਸ ਦੇ ਸੂਟ ਦਿਖਾ ਰਿਹਾ, ਥੱਲੇ ਜਿਹੜੇ ਤੁਹਾਨੂੰ ਦਿਖਾ ਰਿਹਾ ਮੁੰਡਾ, ਇਹਦੀ ਸੇਲ ਹੈ 1200, 1300, 1400, 1500 ਵਾਲੇ ਸੂਟ ਸਾਰੇ ਕੱਢ ਦਿੱਤੇ ਨੇਗੇ 800 ਰੁਪਏ ਦੇ ਵਿੱਚ। ਮੋਟੇ ਸੂਟਾਂ ਦਾ ਭਾਰੀ ਮੇਲਾ ਲੱਗ ਚੁੱਕਿਆ ਹੈਗਾ। Dasmesh Cloth House Hodla ਤੁਹਾਡੇ ਵਾਸਤੇ ਬਹੁਤ ਹੀ ਫਾਇਦੇ ਨਾਲ ਮਾਲ ਲੈ ਕੇ ਆਏ ਨੇ। ਤੇ ਆਹ ਸਾਰਾ ਸਟਾਕ ਬਸ ਅੱਜ ਸੰਡੇ ਦੇ ਵਿੱਚ ਨਿੱਲ ਹੋ ਜਾਣਾ ਹੈ ਤੇ ਇਸ ਦਾ ਫਾਇਦਾ ਖੱਟੋ, ਜਲਦੀ ਜਲਦੀ ਪਹੁੰਚੋ।
ਸੂਟ ਸੀਗੇ ਜਿਹੜੇ 800, 900, 1000, ਇਹਨਾਂ ਦਾ ਵੀ ਸਾਰਾ ਮੇਲਾ ਖਤਮ ਹੋ ਰਿਹਾ ਹੁਣ, ਲਾਸਟ ਚਰਨਾਂ 'ਚ ਮਾਲ ਨੇ ਇਹ। ਗਰਮ ਕੱਪੜੇ ਦੀ ਭਾਰੀ ਸੇਲ ਹੈਗੀ ਅੱਜ ਤੇ ਇਹ 500 ਰੁਪਏ ਦੇ ਵਿੱਚ ਕੱਢ ਚੁੱਕਿਆਂਗੇ ਮਾਲ ਸਾਰਾ। ਆਹ ਵੈਲਵਟ ਸ਼ਾਲ ਵਾਲੇ ਦਿਖਾ ਦੇ ਉੱਪਰੋਂ। ਆਹ ਸਾਰੇ ਸੂਟ 500-500 ਰੁਪਏ ਦੇ ਵਿੱਚ ਕੱਢ ਦਿੱਤੇ ਨੇ ਤੁਹਾਡੇ ਵਾਸਤੇ ਬਹੁਤ ਹੀ ਫਾਇਦੇ ਨਾਲ। ਆਹ ਸ਼ੰਕਰ ਦੇ ਵੀ ਦਿਖਾ ਦੇ। ਆਹ ਸ਼ੰਕਰ ਦੇ ਸੂਟ ਨੇਗੇ, ਇਹਨਾਂ ਦਾ ਵੀ ਬਸ ਲਾਸਟ ਚਰਨਾਂ 'ਚ ਮਾਲ ਹੈਗਾ ਹੁਣ। ਅਲਪਾਈਨ ਦਾ ਸੂਟ ਹੈਗਾ ਤੇ ਇਹ ਵੀ 500 ਰੁਪਏ ਦੇ ਵਿੱਚ ਦੇਵਾਂਗੇ ਅੱਜ ਤੁਹਾਨੂੰ। 1000 ਰੁਪਏ ਦੇ ਦੋ ਦੋ ਸੂਟ ਚੱਕ ਕੇ ਲੈ ਜਾਓ। ਮਾਲ ਬਹੁਤ ਹੀ ਸ਼ਾਨਦਾਰ ਨੇ ਤੇ ਲਾਸਟ ਚਰਨਾਂ 'ਚ ਮਾਲ ਨੇ। ਮੋਟੇ ਮਾਲ ਦੀਆਂ ਸੇਲਾਂ, ਬਹੁਤ ਹੀ ਭਾਰੀ ਸੇਲਾਂ ਲੱਗ ਰਹੀਆਂ ਨੇਗੀਆਂ। ਤੁਸੀਂ ਅੱਜ ਫਾਇਦਾ ਖੱਟ ਸਕਦੇ ਹੋ ਬਹੁਤ ਵੱਡਾ, ਕਿਉਂਕਿ ਵਿਆਹ ਸ਼ਾਦੀਆਂ ਦਾ ਹੈਗਾ ਜਿਹੜਾ ਅੱਜ ਕੱਲ੍ਹ ਮੌਸਮ ਚੱਲ ਰਿਹਾ ਹੈਗਾ ਨਾ, 1000 ਰੁਪਏ ਲਾਉਣ ਦੀ ਲੋੜ, 500-500 ਰੁਪਏ ਦੇ ਵਿੱਚ ਤੁਸੀਂ ਵਧੀਆ ਵੂਲਨ ਦੇ ਸੂਟ ਖਰੀਦ ਸਕਦੇ ਹੋ। ਤੇ ਸਟਾਕ ਸਾਡੇ ਕੋਲੇ ਬਸ ਲਿਮਟਿਡ ਰਹਿ ਗਿਆ ਹੈਗਾ ਤੇ ਅੱਜ ਤੇ ਕੱਲ੍ਹ ਦੇ ਵਿੱਚ ਸਾਰੇ ਸੌਦੇ ਖਤਮ ਹੋ ਜਾਣੇ ਨੇ। ਤੇ ਪਸ਼ਮੀਨਾ ਪਿਓਰ ਦੁਪੱਟਾ, ਇਹਦਾ ਰੇਟ ਆਪਾਂ ਨੇ ਵੇਚਿਆ ਸੀਗਾ ਪਹਿਲਾਂ, ਮਿੱਲ ਦਾ ਰੇਟ ਸੀਗਾ 395 ਰੁਪਏ, ਦੁਪੱਟੇ ਨਾਲ ਹੈਗਾ ਮਾਲ ਇਹ। ਤੇ ਇਹ ਆਪਾਂ ਨੇ ਬਹੁਤ ਹੀ ਲੈਸ ਰੇਟ ਦੇ ਵਿੱਚ ਕੱਢ ਦਿੱਤਾ ਹੈਗਾ, 900 ਦੇ ਚਾਰ ਸੂਟ। ਇਹਦਾ ਫੁੱਲ ਫਾਇਦਾ ਖੱਟ ਸਕਦੇ ਹੋ ਤੁਸੀਂ, ਕਿਉਂਕਿ ਇੱਕ ਸੂਟ ਲਵੋਗੇ ਤੁਹਾਨੂੰ 250 ਰੁਪਏ ਦਾ, 900 ਦੇ ਚਾਰ ਸੂਟ ਇਹ ਤੁਹਾਡੇ ਵਾਸਤੇ ਅੱਜ ਹਾਜ਼ਰ ਨੇ। ਆਹ ਲਓ, ਅਲਪਾਈਨ ਦਾ ਚੱਲ ਰਿਹਾ ਜਿਹੜਾ 1000 ਰੁਪਏ ਦੇ ਤਿੰਨ ਸੂਟਾਂ ਦਾ ਆਫਰ, ਇਹ ਵੀ ਬਸ ਲਾਸਟ ਚਰਨਾਂ 'ਚ ਇੱਕ ਇੱਕ ਸੂਟ ਹੀ ਰਹਿ ਗਿਆ ਇਹਨਾਂ ਦਾ। ਤੇ ਇਹ ਸਾਰੇ ਸਟਾਕ ਖਤਮ ਹੋ ਰਹੇ ਨੇ ਜਲਦੀ ਜਲਦੀ। ਇਹਨਾਂ ਜਿਹੜਾ ਆਪਣੇ ਕੋਲੇ ਮਾਲ ਹੈ, ਇਹਦਾ ਲੈਣ ਦਾ ਫਾਇਦਾ ਉਠਾਓ ਤੁਸੀਂ। ਤੇ ਇਹ ਸਾਰਾ ਸਟਾਕ ਇੱਧਰ ਨਿਗਾਹ ਮਰਵਾਓ, ਇਹ ਸਾਰੇ ਡਿਜ਼ਾਈਨ ਏਕੇ ਟੈਕਸ ਦੀ ਉਹ ਅਲਪਾਈਨ ਤੇ ਰੇਟ ਤੁਹਾਨੂੰ ਬਹੁਤ ਹੀ ਫਾਇਦੇ ਨਾਲ 1000 ਦੇ ਤਿੰਨ ਸੂਟ। ਇੱਕ ਉੱਪਰ ਦਿਖਾ, ਇੱਕ ਉੱਪਰਲਾ ਜਿਹੜਾ ਹੈਗਾ ਇਹ ਡਿਜੀਟਲ ਹੈ, ਇਹ 400 ਰੁਪਏ ਦਾ ਲਾ ਕੇ ਨਿਬੇੜਾਂਗੇ ਅੱਜ। ਇਹ ਵੀ ਥੋੜ੍ਹਾ ਜਿਹਾ ਮਾਲ ਹੈਗਾ ਗਾ। ਤੇ ਇੱਕ ਆ ਪਤਲੇ ਕੱਪੜੇ ਏਕੇ ਟੈਕਸ ਦੇ ਵੀ ਪਹੁੰਚ ਗਏ ਨੇ, ਜੇ ਪਤਲੇ ਦੀ ਕੋਈ ਡਿਮਾਂਡ ਹੋਵੇ, ਇਹ ਵੀ ਬਹੁਤ ਹੀ ਵਧੀਆ ਮਾਲ ਨੇ ਸਾਰੇ। ਆਹ ਲਓ, ਲੀਲਨ ਹੈਗੀ, ਜਾਰਜੱਟ ਹੈਗੀ, ਆਹ ਦੂਸਰਾ ਸਿਮਰ ਹੈਗੀ ਹੈਗੀ, ਇਹ ਵੀ ਨਿਗਾਹ ਕਰਵਾ ਦਿਓ। ਬਸ। ਆਹ ਲਓ ਜੀ, ਕੋਟਰੇਜ ਦਾ ਹੁਣ ਏਦੋਂ ਵੀ ਮਿੱਠਾ ਰੇਟ। ਜੇ ਤੁਸੀਂ ਪੰਜ ਸੂਟ ਲਵੋਗੇ 1000 ਰੁਪਏ ਦੇ ਲਾਵਾਂਗੇ ਅੱਜ ਤੁਹਾਨੂੰ ਬਹੁਤ ਹੀ ਫਾਇਦੇ ਨਾਲ। ਇਹ ਵੀ ਬਸ ਲਾਸਟ ਚਰਨਾਂ 'ਚ ਮਾਲ ਹੈ। ਅੱਜ ਸਿਰਫ ਇਹ ਮਾਲ ਤੁਹਾਨੂੰ ਬਹੁਤ ਲੈਸ ਰੇਟਾਂ ਦੇ ਵਿੱਚ ਦੇਵਾਂਗੇ। ਸੰਡੇ ਸੇਲ ਦੇ ਵਿੱਚ ਆਓ ਤੇ ਲਾਭ ਲੈ ਕੇ ਜਾਓ। ਤੇ ਇੱਕ ਆ ਪਸ਼ਮੀਨਾ ਹੈਗਾ, ਇਹ 300-300 ਰੁਪਏ ਦੇ ਸੂਟ ਕੱਢ ਦਿੱਤੇ ਨੇ। ਬਹੁਤ ਬਹੁਤ ਧੰਨਵਾਦ ਜੀ।